ਉਮਰ ਕਿੰਨੀ?
ਇੱਕ ਚਮਚ ਪੀਣਾ। ਅੱਧਾ ਚਮਚ ਖਾਣਾ ਸ਼ਹਿਦ ਦੇ ਵਿੱਚ ਮਿਕਸ ਕਰਕੇ।
ਸ਼ਹਿਦ ਨੂੰ?
ਇੱਕ ਚਮਚਾ ਸ਼ਹਿਦ ਲੈ ਕੇ ਨਾ, ਅੱਧਾ ਚਮਚ ਇਹ ਪਾ ਕੇ ਪੇਸਟ ਕਰਕੇ।
ਇੱਥੇ ਪਰਚੀ ਬਣਾ ਲਓ ਅੰਦਰ।
ਬੋਲੇ ਸੋ ਨਿਹਾਲ।
ਡਾਕਟਰ ਸਾਹਿਬ, ਸਾਡੇ ਪਿੰਡ ਦੇ ਵਿੱਚ ਬਹੁਤ ਬਹੁਤ ਨਿੱਘਾ ਸਵਾਗਤ ਹੈ।
ਲੋਕ ਆਉਂਦੇ ਆ, ਬਹੁਤ ਮਿਹਨਤ ਕਰਦੇ ਆ। ਇੱਕ ਮੇਜ਼ ਦੀ ਸੈਸ਼ਨ ਜ਼ਰੂਰ ਹੋਵੇ।
ਆਮ ਤੌਰ ਤੇ ਬਹੁਤ ਹੀ ਤੁਹਾਡਾ ਨਿੱਘਾ ਸਵਾਗਤ ਹੈ। ਔਰ ਤੁਸੀਂ ਸਾਡੇ ਪਿੰਡ ਦੇ ਮਾਣ ਹੋ।
ਘਰ ਜਾ ਕੇ।
ਹਾਂਜੀ ਖੰਡਾ ਸਾਹਿਬ, ਅੱਜ ਤੁਹਾਡੇ ਪਿੰਡ ਦੇ ਵਿੱਚ, ਖਾਨਪੁਰ ਢੱਡੇ ਦੇ ਵਿੱਚ ਆਯੁਰਵੈਦਿਕ ਕੈਂਪ ਜਿਹੜਾ ਸਰਕਾਰ ਵੱਲੋਂ ਲਗਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ?
ਪੁਨੀਤ ਜੀ, ਪਹਿਲਾਂ ਤਾਂ ਤੁਹਾਡਾ ਖਾਨਪੁਰ ਦੇ ਵਿੱਚ ਆਇਆਂ ਜੀ ਆਇਆਂ ਨੂੰ। ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਤੇ ਨਾਲ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਉਹਨਾਂ ਦੇ ਉਪਰਾਲੇ ਸਦਕਾ ਪਿੰਡ ਖਾਨਪੁਰ ਦੇ ਵਿੱਚ ਸਾਡੇ ਆਯੁਰਵੈਦਿਕ ਤੇ ਹੋਮਿਓਪੈਥਿਕ ਡਿਸਪੈਂਸਰੀ, ਉਹਦੇ ਵਿੱਚ ਅੱਜ ਕੈਂਪ ਲੱਗਿਆ, ਜਿਹਦੇ ਵਿੱਚ ਸਹੂਲਤਾਂ ਮਿਲ ਰਹੀਆਂ ਲੋਕਾਂ ਨੂੰ, ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਤੇ ਤਕਰੀਬਨ ਸਾਰੀਆਂ ਬਿਮਾਰੀਆਂ ਦੇ ਇਲਾਜ ਦੇ ਵਾਸਤੇ ਡਾਕਟਰ ਸਾਹਿਬ ਬੈਠੇ ਆ। ਵਧੀਆ ਵਧੀਆ ਟੀਮਾਂ ਆਈਆਂ ਹੋਈਆਂ ਤੇ ਫ੍ਰੀ ਚੈੱਕਅਪ ਹੋ ਰਿਹਾ। ਤੇ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜੋ ਹੈਲਥ ਦੇ ਮਸਲਿਆਂ ਨੂੰ ਲੈ ਕੇ ਬਹੁਤ ਸੁਚੱਜੇ ਢੰਗ ਨਾਲ ਕੰਮ ਕਰ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ, ਉਹ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਤੇ ਲੋਕਾਂ ਨੂੰ ਸਹੂਲਤਾਂ ਦੇ ਰਹੇ ਆ। 10 ਲੱਖ ਤੱਕ ਦੇ ਜਿਹੜੇ ਇਲਾਜ ਬਿਨਾਂ ਕਿਸੇ ਕਾਰਡ ਤੋਂ ਜਾਂ ਬਿਨਾਂ ਕਿਸੇ ਆਪਣੇ ਜੋ ਹੈਲਥ ਕਾਰਡ ਸੀ ਉਹਨਾਂ ਤੋਂ ਬਗੈਰ ਵੀ ਜਿਹੜੇ ਹਸਪੀਟਲਾਂ ਦੇ ਵਿੱਚ ਇਲਾਜ, ਬਹੁਤ ਵਧੀਆ ਪੰਜਾਬ ਸਰਕਾਰ ਇੱਕ ਸੁਚੱਜਾ ਕੰਮ ਕਰ ਰਹੀ ਹੈ।
ਖੰਡਾ ਸਾਹਿਬ, ਜਦੋਂ ਪੰਜਾਬ ਸਰਕਾਰ ਬਣੀ ਸੀ, ਉਸ ਟਾਈਮ ਉਹਨਾਂ ਵੱਲੋਂ ਤਿੰਨ ਮੁੱਦੇ ਰੱਖੇ ਗਏ ਸੀ: ਸਿੱਖਿਆ, ਨੌਕਰੀਆਂ ਜਾਂ ਫਿਰ ਐਜੂਕੇਸ਼ਨ ਦੀ ਗੱਲ ਕਰੀਏ ਤੇ ਜਾਂ ਫਿਰ ਮੈਡੀਕਲ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਹੈਲਥ ਨੂੰ ਪਹਿਲ ਦੇ ਆਧਾਰ ਤੇ? ਅੱਜ ਕੱਲ੍ਹ ਜਿਹੜਾ ਹੈਗਾ ਵਾ, ਜੇ ਗੱਲ ਕਰੀਏ ਕਈ ਜਿਹੜੇ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਉਸ ਦੇ ਵਿੱਚ ਜਿਹੜਾ ਹੈਗਾ ਵਾ ਹੁਣ ਹੋਰ ਵੀ ਜਿਹੜੀਆਂ ਹੈਗੀਆਂ, ਚਾਹੇ ਆਪਣੇ ਡੌਗ ਬਾਈਟ ਵਗੈਰਾ ਹੋਵੇ, ਉਹਦੇ ਵੀ ਰੈਬਿਸ ਜਿਹੜੇ ਇੰਜੈਕਸ਼ਨ ਹੈਗੇ ਉਹ ਲਗਾਏ ਜਾ ਰਹੇ, ਕਿਸ ਤਰ੍ਹਾਂ ਦੇਖਦੇ?
ਤੁਸੀਂ ਆਹ ਦੇਖ ਹੀ ਰਹੇ ਹੋ ਪੁਨੀਤ ਜੀ, ਸਾਡੇ ਪਿੰਡ ਦੇ ਵਿੱਚ ਤਕਰੀਬਨ ਤੀਜੇ ਚੌਥੇ ਮਹੀਨੇ ਦੇ ਵਿੱਚ ਵਿੱਚ ਕੋਈ ਨਾ ਕੋਈ ਇੱਦਾਂ ਦਾ ਕੈਂਪ ਆਰਗੇਨਾਈਜ਼ ਕੀਤਾ ਜਾਂਦਾ, ਜਿਹਦੇ ਵਿੱਚ ਤਕਰੀਬਨ ਹਰੇਕ ਬਿਮਾਰੀਆਂ ਦੇ ਇਲਾਜ ਡਾਕਟਰ ਸਾਹਿਬਾਨ ਵੱਲੋਂ ਕੀਤੇ ਜਾਂਦੇ ਆ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਸਾਡੇ ਜਿਹੜੀ ਯੂਨਾਨੀ ਡਿਸਪੈਂਸਰੀ ਸੀ, ਉਹਨੂੰ ਅਪਗ੍ਰੇਡ ਕਰਕੇ ਆਯੁਰਵੈਦਿਕ ਤੇ ਇੱਕ ਹੋਮਿਓਪੈਥਿਕ ਡਿਸਪੈਂਸਰੀ ਬਣਾ ਦਿੱਤਾ ਗਿਆ, ਉਹਨੂੰ ਅਪਗ੍ਰੇਡ ਕੀਤਾ ਗਿਆ ਤੇ ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਸਿਹਤ ਦੇ ਪੱਖੋਂ ਜਿਹੜਾ ਉਹ ਮਾਨ ਸਾਹਿਬ ਕਿਸੇ ਨੂੰ ਵੀ ਕੋਈ ਤੰਗੀ ਤਕਲੀਫ ਨਹੀਂ ਆਉਣ ਦੇਣਾ ਚਾਹੁੰਦੇ। ਤੇ ਗੱਲ ਕਰਦੇ ਆ, ਤੁਸੀਂ ਗੱਲ ਕੀਤੀ ਆ ਆਪਣੇ ਸਿੱਖਿਆ ਦੀ। ਸਾਡੇ ਤੁਸੀਂ ਦੇਖੋ ਪਿੰਡ ਦੇ ਸਕੂਲ ਸਾਰੇ ਅਪਗ੍ਰੇਡ ਕੀਤੇ ਹੋਏ ਆ। ਸਾਡੇ ਇੱਥੇ ਤਕਰੀਬਨ ਹਾਈ ਟੈਕ ਜਿਹੜੇ ਸਾਰੇ ਇੰਸਟਰੂਮੈਂਟ ਸਾਰੇ ਸਕੂਲਾਂ ਦੇ ਵਿੱਚ ਲੱਗੇ ਹੋਏ ਆ ਤੇ ਬਹੁਤ ਜਲਦੀ ਬੀਬੀ ਇੰਦਰਜੀਤ ਕੌਰ ਮਾਨ ਜੀ ਸਾਡੇ ਜਿਹੜੇ ਪਿੰਡ ਦੇ ਅਪਗ੍ਰੇਡ ਕੀਤੇ ਸਕੂਲ ਆ, ਉਹਨਾਂ ਦੇ ਉਦਘਾਟਨ ਕਰਨ ਆ ਰਹੇ ਆ।
ਕੀ ਮੈਸੇਜ ਦੇਣਾ ਚਾਹੋਗੇ?
ਪੰਜਾਬ ਸਰਕਾਰ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਇੱਕ ਸ਼ਲਾਘਾਯੋਗ ਕਦਮ ਆ, ਜਿਹਦੇ ਵਿੱਚ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਸੋ ਪੰਜਾਬ ਸਰਕਾਰ ਇਸ ਵੇਲੇ ਜੋ ਪੰਜਾਬ ਦੀ ਜਨਤਾ ਉਹ ਮਾਨ ਸਾਹਿਬ ਤੋਂ ਬੜੀ ਖੁਸ਼ ਹੈ। ਵਿਰੋਧੀ ਤਾਂ ਬਹੁਤ ਗੱਲਾਂ ਕਰਦੇ ਹੁੰਦੇ, ਤੁਹਾਨੂੰ ਪਤਾ ਹੀ ਹੈ, ਹਰੇਕ ਨੇ ਗੱਲਾਂ ਕਰਨੀਆਂ ਹੀ ਹੈ, ਪਰ ਇਸ ਵੇਲੇ ਸਰਕਾਰ ਜਿਹੜੀ ਆ ਲੋਕ ਹਿੱਤਾਂ ਦੇ ਫੈਸਲੇ ਕਰ ਰਹੀ ਹੈ। ਪੁਨੀਤ ਜੀ, ਪੰਜਾਬ ਸਰਕਾਰ ਦਾ, ਆਏ ਹੋਏ ਡਾਕਟਰ ਸਾਹਿਬਾਨ ਦਾ, ਇਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਗ੍ਰਾਮ ਪੰਚਾਇਤ ਖਾਨਪੁਰ ਢੱਡਾ ਵੱਲੋਂ, ਨਗਰ ਨਿਵਾਸੀਆਂ ਵੱਲੋਂ, NRI ਭਰਾਵਾਂ ਵੱਲੋਂ ਜੀ ਆਇਆਂ ਨੂੰ। ਇੱਦਾਂ ਦੇ ਉਪਰਾਲੇ ਪੰਜਾਬ ਸਰਕਾਰ ਕਰਦੀ ਰਹੇ ਤੇ ਲੋਕ ਇਹਦੇ ਬੈਨੀਫਿਟ ਲੈਂਦੇ ਰਹਿਣ।
ਹਾਂਜੀ ਸਰ। ਸਰ, ਕੀ ਨਾਮ ਜੀ?
ਡਾਕਟਰ ਯੋਗੇਸ਼ ਕੁਮਾਰ।
ਸਰ, ਅੱਜ ਜਿਹੜਾ ਖਾਨਪੁਰ ਢੱਡੇ ਦੇ ਵਿੱਚ ਆਯੁਰਵੈਦਿਕ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਹਾਂ, ਇਹ ਜਿਹੜੇ ਕੈਂਪ ਨੇ, ਆਯੂਸ਼ ਕੈਂਪ ਨੇ, ਇਹ ਪੂਰੇ ਜ਼ਿਲ੍ਹੇ 'ਚ, ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਆਯੁਰਵੇਦਾ ਪੰਜਾਬ, ਡਾਇਰੈਕਟਰ ਹੋਮਿਓਪੈਥੀ ਪੰਜਾਬ ਅਤੇ ਜ਼ਿਲ੍ਹਾ ਆਯੁਰਵੈਦਿਕ ਅਫਸਰ ਜਲੰਧਰ ਅਤੇ ਜ਼ਿਲ੍ਹਾ ਹੋਮਿਓਪੈਥਿਕ ਅਫਸਰ ਜਲੰਧਰ, ਇਹਨਾਂ ਸਾਰਿਆਂ ਦੇ ਤਾਲਮੇਲ ਦੇ ਨਾਲ ਇਹ ਪੂਰੇ ਜਲੰਧਰ ਜ਼ਿਲ੍ਹੇ ਦੇ ਵਿੱਚ 15 ਆਯੂਸ਼ ਕੈਂਪ ਅਲੱਗ-ਅਲੱਗ ਤਰੀਕ ਤੇ ਵੱਖ-ਵੱਖ ਥਾਵਾਂ ਤੇ ਲੱਗੇ ਨੇ। ਅੱਜ ਮਿਤੀ 6/8/2025 ਨੂੰ ਆਪਣੇ ਇਸ ਪਿੰਡ ਖਾਨਪੁਰ ਢੱਡੇ ਵਿਖੇ ਇੱਕ ਆਯੂਸ਼ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਆਯੁਰਵੈਦਿਕ ਅਤੇ ਹੋਮਿਓਪੈਥਿਕ ਡਾਕਟਰ ਲੋਕਾਂ ਨੂੰ ਚੈੱਕ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਬਿਮਾਰੀਆਂ ਦੀ ਜਾਂਚ ਕਰਕੇ ਉਹਨਾਂ ਨੂੰ ਦਵਾਈਆਂ ਦੇ ਰਹੇ ਹੈ। ਦਵਾਈਆਂ ਸਾਰੀਆਂ ਮੁਫਤ ਹੈ, ਸਾਰਾ ਕੈਂਪ ਜਿਹੜਾ ਮੁਫਤ ਹੈ ਔਰ ਇਹ ਸਭ ਜਿਹੜੀ ਚੀਜ਼ ਹੈ, ਇਹ ਜ਼ਿਲ੍ਹਾ ਆਯੁਰਵੈਦਿਕ ਜਲੰਧਰ ਅਤੇ ਜ਼ਿਲ੍ਹਾ ਹੋਮਿਓਪੈਥਿਕ ਜਲੰਧਰ ਵੱਲੋਂ ਉਸ ਦੇ ਸਹਿਯੋਗ ਨਾਲ ਇਹ ਪੂਰਾ ਕੈਂਪ ਲਗਾਇਆ ਗਿਆ ਹੈ।
ਇਹ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਬਿਮਾਰੀਆਂ ਫੈਲਦੀਆਂ ਜਾ ਰਹੀਆਂ, ਚਾਹੇ ਡੇਂਗੂ ਵਗੈਰਾ ਦੀ ਗੱਲ ਕਰੀਏ, ਚਾਹੇ ਹੋਰ ਬਿਮਾਰੀਆਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇਖਦੇ ਹੋ?
ਅਸਲ 'ਚ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ, ਉਹ ਸਾਡੇ ਖਾਣ ਪੀਣ ਦੀ ਜਿਹੜੀ ਹੈ ਉਹ ਦੁਰਵਿਵਸਥਾ ਕਰਕੇ ਜ਼ਿਆਦਾ ਮੈਂ ਕਹਾਂਗਾ, ਕਿਉਂਕਿ ਸਾਡੇ ਖਾਣ ਪੀਣ ਔਰ ਸਾਡਾ ਜਿਹੜਾ ਜੀਵਨ ਸ਼ੈਲੀ ਹੈ, ਉਹ ਬਹੁਤ ਹੀ ਵਿਵਸਥਿਤ ਨਹੀਂ ਹੈ, ਜਿਸ ਕਰਕੇ ਜਿਹੜਾ ਇਹ ਬਿਮਾਰੀਆਂ ਜਿਹੜੀਆਂ ਵੱਧ ਰਹੀਆਂ। ਠੀਕ ਹੈ, ਜਿਸ ਤਰ੍ਹਾਂ ਅਸੀਂ ਡੇਂਗੂ ਹੀ ਲਈਏ ਤੇ ਡੇਂਗੂ ਵਿੱਚ ਜਿਹੜਾ ਸਾਨੂੰ ਬਚਾਅ ਉਪਰਾਲੇ ਜਿਹੜੇ ਆ ਉਹ ਕਰਨੇ ਚਾਹੀਦੇ ਆ। ਪੰਜਾਬ ਸਰਕਾਰ ਵੱਲੋਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਜਿਹੜਾ ਹੈ ਮੁਹਿੰਮ ਚਲਾਉਂਦੇ ਆ, ਜਿਹਦੇ ਵਿੱਚ ਜਿਹੜੇ ਆ ਉਹ ਜੇਕਰ ਕਿਤੇ ਜਿਹੜਾ ਡੇਂਗੂ ਦਾ ਮੱਛਰ ਹੈ ਉਹ ਸਾਫ਼ ਪਾਣੀ 'ਚ ਪਨਪਦਾ ਹੈ। ਇਸ ਕਰਕੇ ਜਿਹੜਾ ਇੱਥੇ ਜਿਹੜੇ ਜਿੱਦਾਂ ਬਾਰਿਸ਼ ਬਰਸਾਤ ਦੇ ਦਿਨ ਹੈ, ਬਾਰਿਸ਼ ਹੋ ਰਹੀ ਹੈ, ਜਗ੍ਹਾ ਜਗ੍ਹਾ ਤੇ ਪਾਣੀ ਇਕੱਠਾ ਹੋ ਜਾਂਦਾ ਹੈ, ਕਿਤੇ ਛੱਪੜ ਤੇ ਇਕੱਠਾ ਹੋ ਜਾਂਦਾ ਜਾਂ ਕਿਤੇ, ਉਹਦੀ ਸਫਾਈ ਜਿਹੜੀ ਹੈ, ਜਾਂ ਜਿੱਦਾਂ ਘਰ 'ਚ ਕੂਲਰ ਹੈ, ਫਰਿੱਜ ਹੈ, ਉਹਦੇ ਪਿੱਛੇ ਜਿਹੜਾ ਪਾਣੀ ਇਕੱਠਾ ਹੈ, ਉਹਨਾਂ ਦੀ ਸਫਾਈ ਲਾਜ਼ਮੀ ਹੈ। ਜਿਸ ਕਰਕੇ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਨਿਸ਼ਚਿਤ ਕੀਤਾ ਗਿਆ ਸ਼ੁੱਕਰਵਾਰ, ਕਿ ਸ਼ੁੱਕਰਵਾਰ ਨੂੰ ਅਸੀਂ ਘਰ ਦੇ ਹਰ ਜਿਹੜੇ ਇੱਦਾਂ ਕੋਨੇ ਜਿਹੜੇ ਆ ਉਹ ਸਾਫ਼ ਕਰਨੇ ਆ, ਤਾਂ ਕਿ ਜਿਹੜਾ ਮੱਛਰ ਹੈ ਉਹ ਪਾਣੀ ਨਾ ਮਿਲੇ ਔਰ ਉੱਥੇ ਪਨਪੇ ਨਾ।
ਇਹ ਜਿਹੜੇ ਕੈਂਪ ਲਗਾਏ ਜਾ ਰਹੇ, ਲਗਾਤਾਰ ਪਿੰਡਾਂ 'ਚ ਲਗਾਏ ਜਾ ਰਹੇ ਆ?
ਹਾਂਜੀ, ਇਹ ਪੂਰੇ ਇਸ ਮਹੀਨੇ ਜਿਹੜੇ 15 ਕੈਂਪ ਨੇ, ਹਰ ਵੱਖ-ਵੱਖ ਜਗ੍ਹਾ ਤੇ ਲੱਗ ਰਹੇ ਨੇ।
हाँ जी मैम, क्या नाम है?
मेरा नाम है डॉक्टर नेहा बजाज।
आज खानपुर ढड्डा पिंड में जो है कैंप लगाया जा रहा है आयुर्वेदिक का, क्या कहना है?
आज खानपुर ढड्डा में आयुष कैंप लगाया गया है, जिसमें आयुर्वेदिक विभाग और होम्योपैथिक विभाग के डॉक्टर जो हैं वो आए हैं। वो रोगियों का फ्री चेकअप करेंगे और फ्री में दवाइयाँ दी जाएंगी। इस कैंप की तैयारी बहुत दिनों से चल रही है, बहुत लेवल्स पे इसकी तैयारी चल रही है। जिला जलंधर दफ्तर से लेकर डिस्पेंसरी के लेवल तक डॉक्टरों ने और हमारे डिस्ट्रिक्ट ऑफिसर्स ने बहुत ज़्यादा इसके लिए तैयारी की है और आज जो है लोगों में उसका उत्साह देखने को मिल रहा है। खानपुर ढड्डा के साथ साथ आसपास के जो गांव हैं उनके भी लोग जो हैं वो यहाँ पर आए हैं और इस कैंप का फ़ायदा उठा रहे हैं। उनको फ्री में डॉक्टरी सलाह दी जा रही है, दवाइयाँ दी जा रही हैं। इसके अलावा फ्री उनका जो है वो बीपी चेक किया जा रहा है। उनको जो है वो योगा और लाइफस्टाइल के बारे में भी जो है वो जानकारी दी जा रही है।
मेडिसिन जो दी जा रही है वो सरकार की तरफ से है या?
बिल्कुल, ये पंजाब सरकार की तरफ से जो है वो फ्री कैंप है और डिस्ट्रिक्ट लेवल पे इसकी परचेजिंग हुई है मेडिसिन्स की और सारे कैंप्स जो है 15 कैंप्स जिला जलंधर में लगेंगे और सभी कैंप्स में ये दवाइयाँ जो हैं वो मुफ्त दी जा रही हैं।
ਹਾਂਜੀ ਮੈਮ, ਕੀ ਨਾਮ ਜੀ?
ਹਾਂ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਰਿਤਿਕਾ ਬਾਲੀ ਹੈ। ਮੈਂ ਇੱਥੇ ਖਾਨਪੁਰ ਢੱਡਾ ਜਿਹੜਾ ਆਯੂਸ਼ ਆਰੋਗਿਆ ਕੇਂਦਰ ਹੈਗਾ, ਮੈਂ ਉੱਥੇ ਪੋਸਟਡ ਹੈਗੀ ਹਾਂ।
ਅੱਜ ਜਿਹੜਾ ਕੈਂਪ ਲਗਾਇਆ ਜਾ ਰਿਹਾ ਹੈ ਇਸ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਜੀ, ਮੈਂ ਇਹਦੇ ਬਾਰੇ ਕਹਿਣਾ ਚਾਹੂੰਗੀ ਕਿ ਇਹ ਸਭ ਤੋਂ ਪਹਿਲਾਂ ਤਾਂ ਮੈਂ ਇਹਦੇ ਲਈ ਧੰਨਵਾਦੀ ਹਾਂ ਡਿਸਟ੍ਰਿਕਟ ਆਯੁਰਵੈਦਿਕ ਐਂਡ ਯੂਨਾਨੀ ਆਫੀਸਰ ਦਾ। ਦੂਸਰਾ ਮੈਂ ਧੰਨਵਾਦੀ ਹਾਂ ਡਿਸਟ੍ਰਿਕਟ ਹੋਮੋਪੈਥਿਕ ਆਫੀਸਰ ਦਾ, ਜਿਨ੍ਹਾਂ ਦੇ ਸਾਰੇ ਮਿਹਨਤ ਦੇ ਨਾਲ, ਜਿਨ੍ਹਾਂ ਦੇ ਹਾਰਡ ਵਰਕਿੰਗ ਦੇ ਨਾਲ ਇਹ ਜਿਹੜਾ ਕੈਂਪ ਹੈ ਉਹ ਅਸੀਂ ਲਗਾ ਸਕੇ ਹਾਂ। ਉਹਨਾਂ ਨੇ ਸਾਨੂੰ ਮੈਡੀਸਨਸ ਵਗੈਰਾ ਪਰਚੇਜ਼ ਕਰਕੇ ਦਿੱਤੀਆਂ, ਸਾਰਾ ਅਰੇਂਜਮੈਂਟ ਵਗੈਰਾ ਉਹਨਾਂ ਨੇ ਕਰਵਾ ਕੇ ਦਿੱਤਾ ਹੈ ਤੇ ਇਹ ਬਹੁਤ ਹੀ ਚੰਗੀ ਗੱਲ ਹੈ। ਆਪਾਂ ਆਯੁਰਵੇਦ ਤੇ ਆਯੂਸ਼, ਆਯੂਸ਼ ਦੇ ਵਿੱਚ ਐਕਚੁਅਲੀ ਆਉਂਦਾ ਹੈ ਆਯੁਰਵੇਦ, Y for Ayush, ਯੂਨਾਨੀ, ਠੀਕ ਹੈ, ਸਿੱਧਾ, ਹੋਮੋਪੈਥੀ ਐਂਡ ਸਿਗਮਾ ਰਕਪਾ, ਇਹ ਜੋ ਹੈ ਜੋ ਅਲਟਰਨੇਟਿਵ ਮੈਡੀਸਨਸ ਹੈਗੀਆਂ ਇਹਨਾਂ ਦੇ ਵਿੱਚ ਆਉਂਦੀਆਂ ਤੇ ਇਹਦੇ ਵਿੱਚੋਂ ਆਪਾਂ ਆਯੂਸ਼ ਤੇ ਹੋਮੋਪੈਥੀ ਦਾ ਇੱਥੇ ਕੈਂਪ ਜਿਹੜਾ ਹੈ ਇਹ ਲਗਾਇਆ ਗਿਆ ਹੈ, ਠੀਕ ਹੈ। ਤੇ ਇਹਦੇ ਨਾਲ ਜਿਹੜਾ ਹੈਗਾ ਹੈ, ਇਹ ਆਪਾਂ ਨੂੰ ਦੱਸਦਾ ਹੈ ਕਿ ਆਪਾਂ ਬਿਨਾਂ ਸਾਈਡ ਇਫੈਕਟਸ ਤੋਂ ਆਪਾਂ ਵੀ ਜਿਹੜੇ ਹੈਗਾ ਰੋਗਾਂ ਤੋਂ ਆਪਾਂ ਨਿਜਾਤ ਪਾ ਸਕਦੇ ਹਾਂ। ਇਹ ਇੱਦਾਂ ਦੀਆਂ ਪੱਧਤੀਆਂ ਹੈ ਕਿ ਇਹਦਾ ਜਿਹੜਾ ਸਾਈਡ ਇਫੈਕਟ ਘੱਟ ਤੋਂ ਘੱਟ ਹੁੰਦਾ, ਸਰੀਰ ਦੇ ਉੱਤੇ ਨੁਕਸਾਨ ਘੱਟ ਤੋਂ ਘੱਟ ਹੁੰਦਾ ਤੇ ਫਾਇਦੇ ਜ਼ਿਆਦਾ ਹੁੰਦੇ ਆ।
ਅੱਜ ਕੱਲ੍ਹ ਲੋਕ ਜਿਹੜੇ ਹੈਗੇ ਆ ਅੰਗਰੇਜ਼ੀ ਡਾਕਟਰਾਂ ਕੋਲ ਜਾਂਦੇ ਨੇ, ਆਯੁਰਵੈਦਿਕ ਡਾਕਟਰਾਂ ਕੋਲ ਘੱਟ ਜਾ ਰਹੇ ਨੇ, ਕੀ ਕਾਰਨ ਲੱਗਦਾ ਹੈ?
ਉਹਨਾਂ ਦੀ ਫਾਸਟ ਐਕਟਿੰਗ ਮੈਡੀਸਿਨ ਹੁੰਦੀ ਹੈ, ਠੀਕ ਹੈ, ਅਸੀਂ ਵੀ ਕਦੇ ਨਾ ਕਦੇ ਖਾਧੀ ਹੈ। ਮੈਂ ਕਿਸੇ ਨੂੰ ਗਲਤ ਨਹੀਂ ਕਹਿ ਰਹੀ ਕਿ ਉਹ ਪੱਧਤੀ ਗਲਤ ਹੈ। ਉਹਨੇ ਵੀ ਸਾਨੂੰ ਬਹੁਤ ਜਗ੍ਹਾਵਾਂ ਤੇ ਜਿਹੜਾ ਹੈਗਾ ਸਹਾਇਤਾ ਕੀਤੀ ਹੈ। ਐਮਰਜੈਂਸੀ ਮੈਡੀਸਿਨ ਦੇ ਵਿੱਚ ਐਲੋਪੈਥੀ ਨੰਬਰ 1 ਤੇ ਹੈਗੀ ਹੈ, ਲੇਕਿਨ ਆਪਾਂ ਨੂੰ ਆਪਣੀ ਜਿਹੜੀ ਪੱਧਤੀ ਹੈ, ਭਾਰਤ ਦੀ ਪ੍ਰਾਚੀਨ ਪੱਧਤੀਆਂ ਹੈਗੀਆਂ ਹੈ, ਜਿੱਦਾਂ ਕਿ ਆਯੁਰਵੇਦ ਹੈਗੀ ਆ, ਉਹਨੂੰ ਵੀ ਨਹੀਂ ਭੁੱਲਣਾ ਚਾਹੀਦਾ ਕਿਉਂਕਿ
ਆਯੁਰਵੈਦਿਕ ਦੀ ਗੱਲ ਕਰੀਏ ਤਾਂ ਆਯੁਰਵੈਦ ਜਿਹੜਾ ਹੈਗਾ, ਸ਼ੁਰੂਆਤ ਜਿਹੜੀ ਹੈਗੀ ਆ ਸਾਡੇ ਦਾਦੇ ਪੜਦਾਦੇ ਜਿਹੜੇ ਹੈਗੇ ਆ, ਉਹ ਵੀ ਇਹ ਯੂਜ਼ ਕਰਦੇ ਸੀਗੇ।
ਮੈਡੀਸਿਨਸ ਦੀ, ਹਾਂਜੀ, ਸ਼ੁਰੂਆਤ ਇੱਥੋਂ ਹੀ ਹੋਈ ਸੀਗੀ, ਉਹਨਾਂ ਤੋਂ ਹੀ ਨੈਕਸਟ ਨਿਕਲੀਆਂ।
ਪਰ ਅੱਜ ਕੱਲ੍ਹ ਜਿਹੜੇ ਬੱਚੇ ਹੈਗੇ, ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਨੇ।
ਜੀ, ਉਹ ਉਸ ਨੂੰ ਹੀ ਉਹਦਾ ਹੀ ਉਹ ਕਰਨ ਵਾਸਤੇ, ਉਹਨਾਂ ਦੀ ਐਡਵਰਟੀਜ਼ਮੈਂਟ ਕਰਨ ਵਾਸਤੇ ਕਿ ਨਹੀਂ, ਆਯੁਰਵੇਦ ਨੂੰ ਵੀ ਅਪਣਾਓ, ਉਹ ਵੀ ਉਨੀ ਹੀ ਅੱਛੀ ਚੀਜ਼ ਹੈਗੀ ਹੈ। ਨਾਲੇ ਜਦੋਂ ਤੁਹਾਡੀ ਬਾਡੀ ਤੇ ਜਿਹੜੇ ਸਾਈਡ ਇਫੈਕਟਸ ਨਹੀਂ ਹੋ ਰਹੇ ਜਿੰਨਾ ਮੈਡੀਸਨਸ ਦੇ, ਤੇ ਹਜੇ ਵੀ ਪਹਿਲਾਂ ਵੀ ਕੰਮ ਕਰਦੇ ਸੀਗੇ, ਪ੍ਰਾਚੀਨ ਕਾਲ ਤੋਂ ਕੰਮ ਕਰ ਰਹੇ, ਅੱਜ ਵੀ ਉਹ ਬਾਡੀ ਤੇ ਉਨਾ ਹੀ ਇਫੈਕਟ ਕਰ ਰਹੇ ਜਿੰਨਾ ਉਹ ਪ੍ਰਾਚੀਨ ਕਾਲ ਦੇ ਵਿੱਚ ਕਰਦੇ ਸੀਗੇ। ਤੇ ਕਿਉਂ ਨਾ ਆਪਾਂ ਇਹਨੂੰ ਅਪਣਾਈਏ, ਇਹਦੇ ਫਾਇਦੇ ਲਈਏ, ਕਿਉਂਕਿ ਆਪਾਂ ਭੁੱਲਦੇ ਜਾ ਰਹੇ ਹਾਂ। ਇਸੇ ਨੂੰ ਹੀ ਉਜਾਗਰ ਕਰਨ ਲਈ, ਇਸੇ ਪੱਧਤੀ ਨੂੰ ਉਜਾਗਰ ਕਰਨ ਲਈ ਇਹ ਜਿਹੜੇ ਕੈਂਪਸ ਦਾ ਜਿਹੜਾ ਸਿਲਸਿਲਾ ਇਹ ਸ਼ੁਰੂ ਹੋਇਆ ਹੈ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।